ਦੁੱਖ ਝੱਲਦਾ ਪਿਆ। ਇਹ ਪੰਜਾਬ ਹੈ, ਬਾਹਰਲੀ ਕਿਤੇ ਸਟੇਟ ਦੇ ਵਿੱਚ ਇਦਾਂ ਹੜ੍ਹ ਆਇਆ ਹੁੰਦਾ ਨਾ ਤੇ ਪੰਜਾਬੀ ਟਰੱਕ ਭਰ ਭਰ ਕੇ ਪਹੁੰਚ ਜਾਂਦੇ ਨੇ ਰਾਹਤ ਸਮੱਗਰੀਆਂ ਲੈ ਕੇ। ਅੱਜ ਕੌਣ ਖੜਿਆ ਪੰਜਾਬ ਦੇ ਨਾਲ? ਕੋਈ ਵੀ ਨਹੀਂ। ਸਿਰਫ ਖੜੇ ਤੇ ਪੰਜਾਬ ਦੇ ਜਾਏ ਹੀ ਪੰਜਾਬ ਦੇ ਨਾਲ ਖੜੇ ਨੇ। ਪੰਜਾਬ ਵਿੱਚ ਕਿੰਨੇ ਡੇਰੇ ਨੇ? ਆ ਤੁਸੀਂ ਅੰਮ੍ਰਿਤਸਰ ਨੂੰ ਜਾਓ, ਰਾਹ ਦੇ ਵਿੱਚ ਰਾਧਾ ਸੁਆਮੀ ਦਾ ਡੇਰਾ ਆਉਂਦਾ। ਬੜੀ ਵੱਡੀ ਤੁਹਾਡੀ ਸਲਤਨਤ ਹੈ, ਬੜਾ ਜਿੱਥੋਂ ਤੱਕ ਜੋ ਤੁਹਾਡਾ ਆਪਾਂ ਤਾਮਾ ਜਾਮਾ ਵੇਹਨੇ ਆ ਉਹਦੇ ਮੁਤਾਬਕ ਕਾਫੀ ਮਾਇਆ ਹੋਵੇਗੀ ਤੁਹਾਡੇ ਕੋਲੇ। ਜੇ ਤੁਸੀਂ ਵਿੱਚੋਂ ਕਰੋੜ ਦੋ ਕਰੋੜ ਰੁਪਏ ਖਰਚ ਵੀ ਦਿਓਗੇ ਨਾ ਤੇ ਕਿਧਰੇ ਨਹੀਂ ਤੁਹਾਨੂੰ ਘਾਟਾ ਪੈਣ ਲੱਗਿਆ। ਉਹ ਲੋਕਾਂ ਨੂੰ ਵਲੌਗ ਬਣਾ ਬਣਾ ਕੇ ਲੋਕਾਂ ਨੂੰ ਸਿੱਖਿਆ ਦੇਣ ਵਾਲਾ ਰਣਜੀਤ ਸਿੰਘ ਢੱਡਰੀਆਂ ਵਾਲਾ ਅੱਜ ਪਤਾ ਨਹੀਂ ਕਿਹੜੀ ਖੁੱਡੇ ਜਾ ਕੇ ਬੈਠ ਗਿਆ ਵਾ। ਮਹਿੰਗਾ ਤੇਰਾ ਲਾਈਫ ਸਟਾਈਲ ਹੈ, ਮਹਿੰਗੀਆਂ ਤੇਰੇ ਕੋਲੇ ਗੱਡੀਆਂ ਹਨ, ਤੇਰੇ ਕੋਲੇ ਬਹੁਤ ਪੈਸਾ ਵਾ। ਇਹ ਤੇਰਾ ਮਿਹਨਤ ਮਜ਼ਦੂਰੀ ਕਰਕੇ ਕਮਾਇਆ ਹੋਇਆ ਪੈਸਾ ਨਹੀਂ ਹੈ, ਇਹ ਲੋਕਾਂ ਦਾ ਵਾ, ਆਮ ਸੰਗਤਾਂ ਦਾ ਪੈਸਾ ਹੈ। ਇਹ ਲੋਕਾਂ ਦਾ ਕਮਾਇਆ, ਲੋਕਾਂ ਦੇ ਵੱਲੋਂ ਦਿੱਤਾ ਗਿਆ ਤੈਨੂੰ ਧਨ ਹੈ ਜਿਹਦੇ ਉੱਤੇ ਤੂੰ ਐਸ਼ ਪ੍ਰਸਤੀਆਂ ਕਰਦਾ। ਜੇ ਵਿੱਚੋਂ ਕੋਈ ਦੋ ਕਰੋੜ ਆਮ ਸੰਗਤਾਂ ਦੇ ਹਿੱਸੇ ਹੁਣ ਲਾ ਵੀ ਦੇਵੇਂਗਾ ਤੇ ਕੋਈ ਤੈਨੂੰ ਘਾਟਾ ਨਹੀਂ ਪੈ ਚੱਲਿਆ। ਬਥੇਰਾ ਪਰਮਾਤਮਾ ਦੀ ਕਿਰਪਾ ਨਾਲ ਤੂੰ ਨਾਮ ਵੀ ਕਮਾ ਲਿਆ, ਪੈਸਾ ਵੀ ਕਮਾ ਲਿਆ। ਜਿਹੜੀ ਐਸਜੀਪੀਸੀ ਨੂੰ ਪਾਣੀ ਪੀ ਪੀ ਕੇ ਇਹ ਲੋਕ ਭੰਡਦੇ ਪਏ ਸਨ, ਤਕਰੀਬਨ ਉਹ ਸਾਡੀ ਸਿੱਖ ਧਰਮ ਦੀ ਸੰਸਥਾ ਅੱਜ ਰਾਹਤ ਸਮੱਗਰੀ ਲੈ ਕੇ ਵੀ ਪਹੁੰਚਦੀ ਪਈ ਹੈ ਵੱਖੋ ਵੱਖਰੇ ਪਿੰਡਾਂ 'ਚ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ। ਆ ਭਈਆਂ ਦੇ ਵਾਸਤੇ ਝੱਟ ਲਾਈਵ ਹੋਣ ਵਾਲਾ ਅਨਮੋਲ ਕਵਾਤਰਾ ਇਹ ਦਿਖਦਾ ਹੀ ਨਹੀਂ ਪਿਆ ਅੱਜ। ਹੁਣੇ ਕਿਸੇ ਭਈਏ ਦੀ ਬਿਮਾਰੀ ਦਾ ਇਲਾਜ ਕਰਵਾਉਣਾ ਹੋਵੇ, ਝੱਟ ਦੀ ਝੱਟ ਉਸੇ ਵੇਲੇ ਨਾਲ ਦੀ ਨਾਲ ਇਹ ਲਾਈਵ ਹੋ ਜਾਵੇਗਾ। ਪਰ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ, ਪੰਜਾਬ ਦੇ ਲੋਕਾਂ ਨੂੰ ਸੰਭਾਲਣ ਦੀ। ਇਹ ਲੋਕ ਪਿੱਠ ਵਿਖਾ ਕੇ ਪਤਾ ਨਹੀਂ ਕਿਸ ਖੁੱਡੇ ਜਾ ਵੜੇ ਹਨ, ਪਰ ਪੰਜਾਬ ਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਮੈਂ ਮੇਰੇ ਐਨ I N R I ਵੀਰਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਪਹਿਚਾਣ ਕਰ ਲਿਓ ਤੁਸੀਂ ਉਹਨਾਂ ਲੋਕਾਂ ਦੀ ਕਿ ਪੰਜਾਬ ਵਿੱਚ ਹੜ੍ਹ ਆਇਆ ਹੋਇਆ ਵਾ, ਜਿਹੜੇ ਬਾਬਿਆਂ ਨੂੰ ਤੁਸੀਂ ਆਪਣੀ ਮਿਹਨਤ ਦਾ ਕਮਾਇਆ ਹੋਇਆ ਪੈਸਾ ਦਾਨ ਕਰਦੇ ਹੋ ਨਾ, ਉਹਨਾਂ ਦੇ ਵਿੱਚੋਂ ਕਿਹੜੇ ਅੱਜ ਪੰਜਾਬ ਦੇ ਲੋਕਾਂ ਨਾਲ ਖੜੇ ਹਨ। ਕਾਰ ਸੇਵਾ ਵਾਲੇ, ਸਾਡੀਆਂ ਇਤਿਹਾਸਿਕ ਪਾਵਨ ਸੋਹਣੀਆਂ ਜਿਹੀਆਂ ਗੁਰੂ ਸਾਹਿਬਾਂ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਯਾਦਗਾਰਾਂ ਹਨ, ਉਹਨਾਂ ਦਾ ਮਲੀਆ ਮੇਟ ਕਰਨ ਵਾਲਿਆਂ ਕੋਲੇ ਵੀ ਵਾਧੂ ਮਾਇਆ ਦੇ ਢੇਰ ਨੇ, ਇਹੋ ਜਿਹੀ ਗੱਲ ਨਹੀਂ। ਪਰ ਅੱਜ ਕਿੰਨੇ ਕੁ ਕਾਰ ਸੇਵਾ ਵਾਲੇ ਪੰਜਾਬ ਦੀ ਇਸ ਵਿਪਤਾ ਦੇ ਸਮੇਂ ਪੰਜਾਬ ਦੇ ਲੋਕਾਂ ਨਾਲ ਖੜੇ ਹਨ। ਵੀਰੋ, ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰੂੰਗਾ, ਆਪਣੇ ਪਿੰਡਾਂ ਨੂੰ ਖੁਦ ਸੰਭਾਲੋ। ਕੋਈ ਲੋੜ ਨਹੀਂ ਤੁਹਾਨੂੰ ਇਹਨਾਂ ਬਾਬਿਆਂ ਨੂੰ ਪੈਸੇ ਦੇਣ ਦੀ, ਕੋਈ ਲੋੜ ਨਹੀਂ ਆ ਜਿਹੜਾ ਭਈਆਂ ਦੇ ਇਲਾਜ ਕਰਾਉਣ ਦੇ ਲਈ ਨਾਲ ਦੀ ਨਾਲ ਲਾਈਵ ਹੋ ਜਾਂਦਾ ਵਾ। ਆਪ ਖੁਦ ਆਪਣੇ ਪਿੰਡਾਂ ਨੂੰ ਸੰਭਾਲੋ।